ਪਿਆਰਾ ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਸੇਰ ਸ਼ੱਕਰ ਪਾਈ, ਕੁੜੀ ਦੇ ਜੇਬੇ ਪਾਈ, ਕੁੜੀ ਦਾ ਲਾਲ ਪਟਾਕਾ, ਕੁੜੀ ਦਾ ਸਾਲੂ ਪਾਟਾ, ਸਾਲੂ ਕੌਣ ਸਮੇਟੇ, ਚਾਚੇ ਚੂਰੀ ਕੁੱਟੀ, ਜ਼ਮੀਂਦਾਰਾਂ ਨੇ ਲੁੱਟੀ, ਜ਼ਮੀਂਦਾਰ ਸਦਾਏ ਹੋਏ, ਬਿਨ ਬਿਨ ਪੋਲੇ ਲਾਏ, ਇੱਕ ਪੋਲਾ ਰਹਿ ਗਿਆ, ਇੱਕ ਪੋਲਾ ਰਹਿ ਗਿਆ, ਇੱਕ ਪੋਲਾ ਰਹਿ ਗਿਆ, ਸਿਪਾਹੀ ਨੇ ਮਾਰੀ ਇੱਟ।
ਹਾਂਜੀ।
ਜ਼ਿਲ੍ਹਾ ਮੋਹਾਲੀ ਦੇ ਸਾਰੇ ਵਸਨੀਕਾਂ ਨੂੰ ਲੋਹੜੀ ਦੀ ਬਹੁਤ-ਬਹੁਤ ਮੁਬਾਰਕਾਂ। ਅੱਜ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਵਿੱਚ ਤੀਆਂ ਦੀ ਲੋਹੜੀ ਮਨਾਈ ਗਈ ਹੈ, ਜਿੱਥੇ 51 ਧੀਆਂ ਨੂੰ ਲੋਹੜੀ ਦਿੱਤੀ ਗਈ ਹੈ। ਮੈਂ ਸਾਰਿਆਂ ਨੂੰ ਹੀ ਲੋਹੜੀ ਦੀ ਬਹੁਤ ਮੁਬਾਰਕਾਂ ਦਿੰਦੀ ਹਾਂ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਹੁਣ ਲੋਹੜੀ ਦਾ ਤਿਉਹਾਰ ਮੁੰਡਿਆਂ ਦੀ ਲੋਹੜੀ ਤੋਂ ਬਦਲ ਕੇ ਕੁੜੀਆਂ ਦੀ ਲੋਹੜੀ ਬਣ ਗਿਆ ਹੈ, ਧੀਆਂ ਦੀ ਲੋਹੜੀ ਮਨਾਈ ਜਾਂਦੀ ਹੈ। ਬਤੌਰ ਡਿਪਟੀ ਕਮਿਸ਼ਨਰ ਤੇ ਬਤੌਰ ਮਹਿਲਾ ਹੋਣ ਦੇ ਨਾਤੇ ਮੈਂ ਸਾਰੇ ਸਾਰੇ ਹੀ ਮਾਵਾਂ ਨੂੰ ਇਹ ਅਪੀਲ ਕਰਦੀ ਹਾਂ ਕਿ ਸਾਨੂੰ ਸਾਰਿਆਂ ਨੂੰ ਮਾਣ ਹੋਣਾ ਚਾਹੀਦਾ ਹੈ ਕਿ ਅਸੀਂ ਇੱਕ ਧੀ ਦੀ ਮਾਂ ਹੈ। ਸਾਡਾ ਫਰਜ਼ ਵੀ ਬਣਦਾ ਹੈ ਕਿ ਅਸੀਂ ਇਸ ਧੀ ਨੂੰ ਸਕਸ਼ਮ ਬਣਾਈਏ, ਐਮਪਾਵਰ ਕਰੀਏ, ਉਹ ਆਪਣੇ ਪੈਰਾਂ ਤੇ ਖੜੀ ਹੋ ਸਕੇ ਤੇ ਪੜ੍ਹ ਲਿਖ ਕੇ ਆਪਣਾ ਤੇ ਦੇਸ਼ ਦਾ ਅੱਗੇ ਨਾਂ ਰੋਸ਼ਨ ਕਰ ਸਕੇ।
ਆਪਣੇ ਮੋਹਾਲੀ ਪੁਲਿਸ ਵੱਲੋਂ, ਡੀਐਸਪੀ ਸਿਟੀ 2 ਤੇ ਟ੍ਰੈਫਿਕ ਪੁਲਿਸ ਵੱਲੋਂ, ਸਾਰਿਆਂ ਵੱਲੋਂ ਨਵੇਂ ਸਾਲ ਦੀ ਬਹੁਤ-ਬਹੁਤ ਵਧਾਈ ਦਿੰਦਾ, ਲੋਹੜੀ ਦੀਆਂ ਤੇ ਮਾਘੀ ਦੀਆਂ ਵੀ। ਤੇ ਜਿੱਦਾਂ ਇਹ ਆਪਾਂ ਘਰਾਂ ਦੇ ਵਿੱਚ ਸਾਰੇ ਲੋਹੜੀ ਮਨਾਉਂਦੇ ਆ, ਇਹ ਸਾਡਾ ਪਰਿਵਾਰ ਹੈ। ਡੀਐਸਪੀ ਸਿਟੀ 2 ਦੇ ਮੇਰੇ ਸਾਰੇ ਐਸਐਚਓ ਇੱਥੇ ਹੈ, ਸਾਰੇ ਕੀ ਕਹਿੰਦੇ ਮੁਲਾਜ਼ਮ ਜਿੰਨੇ ਵੀ ਸਾਡੇ ਆਈਓ ਸਾਹਿਬਾਨ ਟ੍ਰੈਫਿਕ ਤੇ ਡਿਪਟੀ ਸਾਹਿਬ ਮੇਰੇ ਨਾਲ ਖੜੇ ਹੈ, ਤੇ ਸਾਰੇ ਅਸੀਂ ਇਹ ਹਰ ਸਾਲ ਹੀ ਮਨਾਉਂਦੇ ਆ ਲੋਹੜੀ ਦਾ ਤਿਉਹਾਰ ਇੱਕ ਨਾ ਇੱਕ ਥਾਣੇ ਦੇ ਵਿੱਚ, ਕਿਉਂਕਿ ਇਹ ਵੀ ਸਾਡਾ ਪਰਿਵਾਰ ਹੈ। ਕਿਉਂਕਿ ਜਦੋਂ ਲੋਕ ਆਪਣੇ ਤਿਉਹਾਰ ਮਨਾਉਂਦੇ ਆ, ਉਦੋਂ ਅਸੀਂ ਸਾਰੀ ਪੁਲਿਸ ਸਾਡੀ ਡਿਊਟੀ ਤੇ ਹੁੰਦੀ ਹੈ, ਤੇ ਡਿਊਟੀ ਤੇ ਹੋਣ ਕਰਕੇ ਕਈ ਵਾਰ ਆਪਣੇ ਘਰਾਂ 'ਚ ਨਹੀਂ ਮਨਾਈ ਜਾਂਦੀ, ਤੇ ਇੱਕ ਇਸ ਕਰਕੇ ਅਸੀਂ ਇੱਥੇ ਸਾਰੇ ਦੇ ਸਾਰੇ ਆਪਣੇ ਪਰਿਵਾਰ, ਪੁਲਿਸ ਪਰਿਵਾਰ ਨਾਲ ਲੋਹੜੀ ਮਨਾਉਂਦੇ ਹਾਂ।
ਅਸੀਂ ਕੁੜੀਆਂ ਦੀ ਲੋਹੜੀ ਪਾਉਣ ਵਾਸਤੇ ਆਏ ਹਾਂ ਜੀ। ਅਸੀਂ ਚਾਹੁੰਦੇ ਹਾਂ ਕਿ ਕੁੜੀਆਂ ਅੱਗੇ ਆਉਣ, ਕਿਉਂਕਿ ਹਰ ਪਾਸੇ ਮੁੰਡੇ ਅੱਗੇ ਆਉਂਦੇ ਆ। ਇਸ ਕਰਕੇ ਅਸੀਂ ਇਹ ਪ੍ਰਥਾ ਇਸ ਤੋਂ ਸ਼ੁਰੂ ਕਰਨ ਲੱਗੇ ਹਾਂ ਕਿ ਅੱਜ ਅਸੀਂ ਕੁੜੀਆਂ ਦੀ ਲੋਹੜੀ ਪਾਈਏ, ਕੁੜੀਆਂ ਦੀ ਪੜ੍ਹਾਈ ਦੇ ਲਈ ਅੱਗੇ ਆਈਏ, ਇਹ ਬੱਚਿਆਂ ਨੂੰ ਪੜ੍ਹਾ ਕੇ ਸਮਾਜ ਸੇਵਾ ਦੇ ਵਿੱਚ ਸਾਡਾ ਹੱਥ ਵਟਾਉਣ। ਤੇ ਜੇ ਇਹਨਾਂ ਨੂੰ ਸਾਡੀ ਕੋਈ ਵੀ ਲੋੜ ਹੈ, ਅਸੀਂ ਇਹਨਾਂ ਦੀ ਮਦਦ ਕਰਾਂਗੇ। ਅਸੀਂ ਇਹਨਾਂ ਦੀ ਲੋਹੜੀ ਪਾ ਕੇ ਅੱਜ ਜਾਵਾਂਗੇ। ਤੇ ਅਸੀਂ ਚਾਹੁੰਦੇ ਹਾਂ ਕਿ ਕੁੜੀਆਂ ਪੜ੍ਹ ਲਿਖ ਕੇ ਇੱਕ ਅੱਛੀਆਂ ਇਨਸਾਨ ਬਣਨ ਤੇ ਸਮਾਜ ਦੀ ਵਿੱਚ ਨਾਮ ਰੋਸ਼ਨ ਕਰਨ, ਦੇਸ਼ ਦੀ ਤਰੱਕੀ ਦੇ ਵਿੱਚ ਹੱਥ ਵਟਾਉਣ।
ਬਣੀ ਜੀ, ਤੁਸੀਂ ਇਹ ਜਗ੍ਹਾ ਕਿਉਂ ਚੁਣੀ ਹੈ ਜੀ? ਕਿਉਂਕਿ ਬਹੁਤ ਸਾਰੀਆਂ ਲੋਹੜੀਆਂ ਮਨਾਉਂਦੇ ਨੇ ਲੋਕ ਵੱਡੇ ਸਕੂਲਾਂ ਦੇ ਵਿੱਚ, ਵੱਡੀਆਂ ਪਾਰਕਾਂ ਦੇ, ਹੋਟਲਾਂ ਦੇ ਵਿੱਚ। ਤੁਸੀਂ ਇਹ ਸਲਮ ਏਰੀਆ ਕਿਉਂ ਚੁਣਿਆ ਜੀ?
ਇਹਨਾਂ ਬੱਚਿਆਂ ਨੂੰ ਕੋਈ ਅੱਗੇ ਲਿਆਂਦਾ ਹੀ ਨਹੀਂ ਜੀ। ਅਸੀਂ ਚਾਹੁੰਦੇ ਹਾਂ ਕਿ ਇਹ ਬੱਚਿਆਂ ਤੋਂ ਸ਼ੁਰੂ ਕਰੀਏ ਤਾਂ ਕਿ ਬੱਚਿਆਂ ਨੂੰ ਵੀ ਪਤਾ ਲੱਗੇ ਕਿ ਅਸੀਂ ਵੀ ਇਸ ਸਮਾਜ 'ਚ ਹੈਗੇ ਆ, ਰਹਿੰਦੇ ਹਾਂ ਤੇ ਇਹਨਾਂ ਦੀ ਅੱਜ ਬਹੁਤ ਅੱਛਾ ਲੱਗਾ ਸਾਨੂੰ ਕਿ ਲੋਹੜੀ ਪਾ ਕੇ ਅਸੀਂ।
ਅਸੀਂ ਇਹ ਚਾਹੁੰਦੇ ਹਾਂ ਜੀ, ਇਹ ਬੱਚੇ ਸਲਮਸ 'ਚ ਹੋਣ ਹੀ ਨਾ, ਇਹ ਬੱਚੇ ਤਰੱਕੀ ਕਰਕੇ ਕੱਲ੍ਹ ਨੂੰ ਮਹਿਲਾਂ ਦੇ ਮਾਲਕ ਬਣਨ, ਆਪਣਾ ਤਰੱਕੀ ਕਰਨ, ਪੜ੍ਹਨ। ਪੜ੍ਹਾਈ ਇੱਕ ਬੰਦੇ ਦਾ ਐਡਾ ਵੱਡਾ ਹਥਿਆਰ ਹੈ ਕਿ ਕੋਈ ਤੁਹਾਡੇ ਤੋਂ ਖੋਹ ਨਹੀਂ ਸਕਦਾ। ਤੁਹਾਡੇ ਤੋਂ ਤੁਹਾਡਾ ਪੈਸਾ ਖੋਹ ਸਕਦਾ ਕੋਈ, ਤੁਹਾਡੀ ਜਾਇਦਾਦ ਖੋਹ ਸਕਦਾ, ਪੜ੍ਹਾਈ ਤੁਹਾਡੇ ਤੋਂ ਕੋਈ ਨਹੀਂ ਖੋਹ ਸਕਦਾ।
ਅੱਜ ਕਿੰਨੇ ਕੁ ਬੱਚੇ ਨੇ ਜਿਨ੍ਹਾਂ ਨੂੰ ਛੋਟੀਆਂ ਬੱਚੀਆਂ ਨੇ ਜੀ, ਕਿੰਨੀਆਂ ਨੇ? 100 ਬੱਚੇ ਨੇ ਸਾਹਮਣੇ ਦੇਖੋ, ਸਾਹਮਣੇ।
ਤਕਰੀਬਨ 100 ਬੱਚਿਆਂ ਦੇ ਕਰੀਬ ਹੈ ਜੀ, ਬੱਚੀਆਂ ਜਿਹੜੀਆਂ ਛੋਟੀਆਂ, ਜਿਹੜੀਆਂ ਕਿ ਮੈਂ ਦੇਖ ਸਕਦਾ ਕਿ 2-3 ਸਾਲ ਤੋਂ ਲੈ ਕੇ 12 ਸਾਲ ਦੀ ਉਮਰ ਤੱਕ ਹੈਗੀਆਂ।
ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਹੈ, ਜੇ ਤੁਸੀਂ ਪੈਕੇਜ ਕਰਦੇ ਹੋ, ਤੁਹਾਡਾ 5 ਤੋਂ 7 ਲੱਖ ਰੁਪਏ ਵੱਧ ਖਰਚਾ ਹੁੰਦਾ। ਪਰ ਜੱਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ, ਤੁਸੀਂ ਆਪਣੇ ਪੈਸੇ ਲਾਓ। ਜਿੱਦਾਂ ਹੁਣ ਸਾਡੀ ਕੰਪਨੀ ਹੈ, ਤੁਹਾਡਾ ਇੱਕ ਵੀ ਰੁਪਈਆ ਮਰਨ ਦਾ ਜਾਂ ਫਸਣ ਦਾ ਕੋਈ ਚਾਂਸ ਨਹੀਂ ਹੁੰਦਾ। ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ, ਉਹਦੀ ਗਾਰੰਟੀ ਹੁੰਦੀ ਹੈ। ਤੁਸੀਂ ਫੰਡ ਸ਼ੋਅ ਕਰਦੇ ਹੋ, ਉਹਦੀ ਗਾਰੰਟੀ ਹੁੰਦੀ ਹੈ, ਤੁਹਾਡਾ ਫੰਡ ਹੁੰਦਾ। ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦਿੰਦੇ ਹੋ, ਉਹਦੀ ਵੀ ਗਾਰੰਟੀ ਹੁੰਦੀ ਹੈ। ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ, Australia, USA, New Zealand, England, Schengen, ਕਿਸੇ ਵੀ ਕੰਟਰੀ ਜਾਣਾ ਹੈ, ਤਾਂ ਤੁਸੀਂ ਹੁਣ ਆਪਣਾ 5 ਤੋਂ 7 ਲੱਖ ਰੁਪਈਆ ਬਚਾ ਸਕਦੇ ਹੋ ਸਟੈਪ ਬਾਏ ਸਟੈਪ ਜੱਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ। ਇਹਨਾਂ ਨੰਬਰਾਂ ਤੇ ਫੋਨ ਕਰੋ। ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਸਕਦੇ ਹੋ। 100% ਵੀਜ਼ਾ ਲੱਗੇਗਾ ਔਰ ਤੁਹਾਡਾ 5 ਤੋਂ 7 ਲੱਖ ਰੁਪਈਆ ਬਚੇਗਾ। ਸਤਿ ਸ਼੍ਰੀ ਅਕਾਲ।